ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਹੈਗਾ ਜੀ ਗਿਆਨ ਚੰਦ ਤੇ ਜੀਤ ਰਾਮ, ਪਿੰਡ ਹੈਗਾ ਜਮਾਲਪੁਰ
ਕਿਹੜਾ ਪਿੰਡ ਤੁਹਾਡਾ? ਓਕੇ।
ਤੇ ਸਾਡੀ ਨਾ ਬੇਨਤੀ ਆ, ਜਿਹੜਾ ਬਿਜਲੀ ਪ੍ਰਸ਼ਾਸਨ ਹੈ ਨਾ, ਇਹਨਾਂ ਮੂਹਰੇ ਬੇਨਤੀ ਆ ਸਾਡੀ ਵੀ ਸਾਡੇ ਪਿੰਡ ਦੀ ਲਾਈਟ ਆ ਨਾ ਜਿਹੜੀ ਵੋਲਟ ਆ, ਬਹੁਤ ਹੀ ਘੱਟ ਆ, ਠੀਕ ਹੈ ਨਾ? ਆਪਣੇ ਕੂਲਰ ਪੱਖੇ ਤੱਕ ਨਹੀਂ ਚੱਲਦੇ, ਠੀਕ। ਅੱਧੀ ਅੱਧੀ ਰਾਤ ਨੂੰ ਸਾਡੀ ਲਾਈਟ ਚੱਲ ਜਾਂਦੀ ਆ, ਪਿੱਛੇ ਹੀ ਫਿਊਜ਼ ਉੱਡ ਉੱਡ ਜਾਂਦੇ ਆ। ਨਾ ਬੱਚੇ ਚੱਜ ਨਾਲ ਸੌਂਦੇ ਆ, ਨਾ ਸਾਰਾ ਪਿੰਡ ਸੌਂਦਾ, ਠੀਕ ਹੈ ਨਾ? ਤੇ ਸਾਡੀ ਇਹੀ ਬੇਨਤੀ ਆ ਵੀ ਕਿਸੇ ਤਰ੍ਹਾਂ ਇਹਦਾ ਇਹ ਮਸਲਾ ਜਿਹੜਾ ਨਾ ਸਾਡਾ ਹੱਲ ਕੀਤਾ ਜਾਵੇ। ਹੁਣ ਘਰਾਂ ਘਰਾਂ ਵਿੱਚ ਏਸੀ ਲੱਗੇ ਹੋਏ ਆ, ਠੀਕ ਹੈ ਨਾ? ਲੋਕੀ ਉਹਨਾਂ ਨੂੰ ਦੇਖ ਰਹੇ, ਜਿਹੜੇ ਪੰਜਾਹ ਬੰਦੇ ਬਾਹਰ ਗਰਮੀ ਧੁੱਪੇ ਮਰ ਰਹੇ, ਉਹਨਾਂ ਨੂੰ ਕੋਈ ਨਹੀਂ ਦੇਖ ਰਿਹਾ, ਠੀਕ ਹੈ? ਮੇਰੀ ਬੇਨਤੀ ਹੈ ਇਹਨਾਂ ਮੂਹਰੇ ਵੀ ਜਿੱਦਾਂ ਮਰਜ਼ੀ ਸਾਡੀ ਨਾ ਪਿੰਡ ਦੀ ਲਾਈਟ ਦਾ, ਬਿਜਲੀ ਦਾ ਮਸਲਾ ਇਹ ਹੱਲ ਕੀਤਾ ਜਾਵੇ। ਧੰਨਵਾਦ।
ਭਾਜੀ, ਕਿੰਨੀ ਵੋਲਟੇਜ ਆ ਰਹੀ ਹੈ ਤੁਹਾਡੇ ਪਿੰਡ 'ਚ?
ਵੋਲਟ ਦੀ ਜੀ ਇਹ ਇੱਕ ਸੌ ਚਾਲੀ ਪੰਜਾਹ ਜਾ ਰਹੀ ਹੈ, ਡੇਢ ਸੌ ਤੋਂ ਉੱਪਰ ਨਹੀਂ ਜਾ ਰਹੀ।
ਕਿੰਨੇ ਟਾਈਮ ਤੋਂ?
ਇਹ ਪਿਛਲੀ ਗਰਮੀ ਵੀ ਇੱਦਾਂ ਹੀ ਸੀਗਾ ਤੇ ਇਸ ਗਰਮੀ ਤੋਂ ਕੁਝ ਜ਼ਿਆਦਾ ਹੀ ਆ, ਬਹੁਤ ਹੀ ਜ਼ਿਆਦਾ ਆ। ਰੋਜ਼ ਰਾਤ ਨੂੰ ਕੱਟ ਲੱਗ ਜਾਂਦਾ, ਲਾਈਟ ਆਉਂਦੀ ਹੀ ਨਹੀਂ।
ਪਿੰਡ ਪਿੰਡ 'ਚ ਅਹ, ਕਿੰਨੇ ਕੁ ਘਰਾਂ ਦੀ ਆਬਾਦੀ ਹੈ?
ਇਹ ਸਾਡੇ ਪਿੰਡ ਦਾ ਹੈਗੀ ਹੈ ਚੌ- ਆਪਣੇ ਡੇਢ ਸੌ ਘਰ ਦੀ ਆਬਾਦੀ ਹੈਗੀ ਹੈ।
ਡੇਢ ਸੌ ਘਰ ਦੇ ਵਿੱਚ ਇੱਥੇ ਟਰਾਂਸਫਾਰਮ ਕਿੰਨੇ ਪਿੰਡ 'ਚ?
ਪਿੰਡ ਵਿੱਚ ਟਰਾਂਸਫਾਰਮਰ ਹੈਗੇ ਦੋ।
ਦੋ ਟਰਾਂਸਫਾਰਮ ਹੋਣ ਦੇ ਬਾਵਜੂਦ ਵੀ ਤੁਹਾਡੀ ਬਿਜਲੀ ਪੂਰੀ ਨਹੀਂ ਹੋ ਰਹੀ?
ਨਹੀਂ ਹੋ ਰਹੀ।
ਤੁਸੀਂ ਕੋਈ ਕੰਪਲੇਂਟ ਕੀਤੀ ਬਿਜਲੀ ਵਾਲਿਆਂ ਨੂੰ?
ਕੰਪਲੇਂਟ ਹੁਣ ਸਾਡੇ ਜਿਹੜੇ ਸਰਪੰਚ ਪੰਚ ਆ, ਠੀਕ ਹੈ ਕਿ ਨਹੀਂ, ਜਿਹੜੇ ਮੇਨ ਅਸੀਂ ਚੁਣੇ ਹੋਏ ਆ, ਉਹਨਾਂ ਨੂੰ ਚਾਹੀਦਾ ਆ, ਠੀਕ ਹੈ ਕਿ ਨਹੀਂ, ਵੀ ਪਿੰਡ ਨੂੰ ਪੁੱਛਣ, ਪਿੰਡ ਦਾ ਕੋਈ ਮਸਲਾ ਦੱਸਣ, ਠੀਕ ਹੈ ਨਾ? ਮੈਂ ਤਾਂ ਜੀ ਆਪਣੇ ਮੂਹਰੇ ਬੇਨਤੀ ਕਰ ਸਕਦਾ ਹਾਂ ਵੀ ਸਾਡਾ ਇਹ ਮਸਲਾ ਜ਼ਰੂਰ ਹੱਲ ਕੀਤਾ ਜਾਵੇ।
ਇਹ ਕੰਪਲੇਂਟ ਜਿਹੜੀ ਤੁਸੀਂ ਅ, ਪੰਚ ਜਾਂ ਸਰਪੰਚ ਜਾਂ ਕਿਸੇ ਲੰਬੜਦਾਰ ਦੇ ਧਿਆਨ 'ਚ ਲਿਆਂਦੀ?
ਨਹੀਂ ਨਹੀਂ, ਮੈਂ ਨਹੀਂ ਕਿਸੇ ਦੇ ਵੀ ਧਿਆਨ 'ਚ ਲਿਆ, ਪਰ ਇਹ ਆ ਵੀ ਸਾਰੇ ਪਿੰਡ ਨੂੰ ਹੀ ਪਤਾ ਇਸ ਗੱਲ ਦਾ ਵੀ ਪਿੰਡ ਦਾ ਬਹੁਤ ਮਾੜਾ ਹਾਲ ਹੈ। ਗਰਮੀ ਵਿੱਚ ਸਾਰਾ ਪਿੰਡ ਮਰ ਰਿਹਾ ਹੈ, ਕੋਈ ਇਸ ਪਾਸੇ ਨੂੰ ਤੁਰਦਾ ਨਹੀਂ, ਕਿਸੇ ਕੋਲ ਟਾਈਮ ਹੀ ਨਹੀਂ।
ਇਹ ਸਰਪੰਚ ਸਾਹਿਬ ਦਾ ਕੀ ਨਾਂ ਤੁਹਾਡੇ ਪਿੰਡ ਦਾ?
ਇਹ ਅਰਜਨ ਆ।
ਅਰਜਨ ਦਾ, ਠੀਕ ਹੈ ਜੀ। ਹੁਣ ਤੁਹਾਡੀ ਮੰਗ ਕੀ ਆ?
ਮੰਗ ਇਹੀ ਆ ਬਸ ਵੀ ਸਾਡੀ ਜਿਹੜੀ ਲਾਈਟ ਦੀ ਵੋਲਟ ਘੱਟ ਹੈ ਨਾ, ਠੀਕ ਹੈ ਨਾ, ਇਹ ਕਿਸੇ ਤਰ੍ਹਾਂ ਪੂਰੀ ਕੀਤੀ ਜਾਵੇ ਤੇ ਜਿਹੜਾ ਅਸੀਂ ਰਾਤ ਨੂੰ ਆਰਾਮ ਦੀ ਨੀਂਦ ਤੇ ਸਾਡੇ ਬੱਚੇ ਵੀ ਆਰਾਮ ਦੀ ਨੀਂਦ ਸੌਣ।
ਓਕੇ ਜੀ, ਧੰਨਵਾਦ।
ਧੰਨਵਾਦ।